ਇਹ ਗੱਲ ਕਹਿਣਾ ਕਿ ਇਹਨਾਂ ਦੇ ਬੱਤੀ ਐਮਐਲਏ ਸਿਰ ਨਾ ਇੰਟੈਕਟ ਤੇਰੇ ਐਮਐਲਏ ਨਹੀਂ ਇਹਨਾਂ ਦੇ ਮੰਤਰੀ ਵੀ ਇੰਟੈਕਟ ਤੇ ਜਿਹੜਾ ਅਮਨ ਰੋੜਾ ਵੀ ਇਸ ਗੱਲ ਦਾ ਵਾਕਫ ਇਸ ਗੱਲ ਤੋਂ ਨਹੀਂ ਕਿ ਨਾ ਵਾਕਫ ਨੇ ਰੋੜਾ ਸਾਹਿਬ ਬਹੁਤ ਚੰਗੀ ਤਰ੍ਹਾਂ ਜਾਣਦੇ ਨੇ ਬੰਗਲੌਰ ਮੈਂ ਜ਼ਰੂਰ ਗਿਆ ਸੀ ਮੈਂ ਉੱਥੇ ਗਿਆ ਸੀ ਜਿੱਥੇ ਜ਼ਿਆਦਾਤਰ ਕੇਜਰੀਵਾਲ ਸਾਹਿਬ ਤੇ ਭਗਵਨ ਤੇ ਜਾਂਦਾ ਹੁੰਦਾ ਹਾਂ ਜਿੰਦਲਪਾਲ ਸਰਾ ਤੇ ਸਿਹਤ ਦੀ ਮਜਾ ਕਰਨ ਗਿਆ ਸੀ ਮਿਲ ਮੈਂ ਕਿਸੇ ਨੂੰ ਨਹੀਂ ਸੀ ਗਿਆ ਮਿਲਣ ਦੀ ਬਗਾਨੀ ਜਗ੍ਹਾ ਤੇ ਜਾ ਕੇ ਮਿਲਦੀ ਆਦ ਆਪ ਵਾਲਿਆਂ ਨੂੰ ਹੋਏਗੀ ਮੈਨੂੰ ਐ ਨਹੀਂ ਸੋ ਇਸ ਗੱਲ ਕਰ ਮੈਂ ਇੱਕ ਵਾਰ ਫੇਰ ਇਸੇ ਬਦਾਂ ਛਪਾ ਦੇ ਵਿੱਚ ਇਸ ਗੱਲ ਨੂੰ ਫੇਰ ਰੀਟਰੀਅਟ ਕਰ ਕਿ ਜਿੱਦਣ ਮਹਾਰਾਸ਼ਟਰ ਦਾ ਜਹਾਜ਼ ਆ ਕੇ ਇੱਥੇ ਪੁਹਾਲੀ 에ਰਪੋਰਟ ਤੇ ਲੱਗਾ ਜਿਹੜੀ ਪਹਿਲੇ ਸਵਾਰੀ ਚੜੇਗੀ ਉਹ ਭਗਵੰਤ ਬਾਪ ਇਹ ਜਦੋਂ ਇਹਨਾਂ ਨੇ ਫੈਸਲਾ ਕਰ ਲਿਆ ਭਗਵੰਤ ਨੂੰ ਬਦਲਣ ਦਾ ਜਿਹੜਾ ਆਲਰੇਡੀ ਪਲਾਨ ਇਜ਼ ਅਨ ਆਪਰੇਸ਼ਨ ਜਦੋਂ ਇਹ ਬਦਲਿਆ ਜਾਏਗਾ ਉਹਦੇ ਨਾਲ ਹੀ ਪੰਜਾਬ ਪਾਦੀਆਂ ਏਜੰਸੀਆਂ ਜਿਹੜੀਆਂ ਇਹਨਾਂ ਨੇ ਇਨ ਟੱਚ ਨੇ ਆफी ਸਾਰੇ ਲੋਕ ਮੈਨੂੰ ਪਤਾ ਹੈ ਇਹਨਾਂ ਦੇ ਇਨ ਟੱਚ ਹੈ ਨੇ ਮੈਂ ਜਿੱਥੋਂ ਤੱਕ ਆਪਣੇ ਐਮਐਲਏ ਦੀ ਗੱਲ ਕੀਤੀ ਮੈਂ ਤੁਹਾਨੂੰ ਕਲੈਰਿਟੀ ਦੇ ਦਿੱਤੀ ਮੇਰੇ ਨਾਲ ਉਹ ਇਨ ਟੱਚ ਨੇ ਜਿਹਾ ਦਿਲਜੀਤ ਦਿਲਜੀਤ ਜੋ ਸਾਇੰ ਦਾ ਸ਼ਹੂਰ ਹੈ 1 ਸਾਲ ਬਾਅਦ ਉਹਦੀ ਐਡਵਾਂਸ ਬੁਕਿੰਗ ਹੁੰਦੀ ਇਹਨਾਂ ਸਾਰਿਆਂ ਨੂੰ ਪਤਾ ਹੈ ਕਿ ਸਾਡੀ ਕੀਰਤੀ ਚ ਇਹ ਸਾਰੇ ਨਵੀਆਂ ਪਾਰਟੀਆਂ ਟਿਕਟਾਂ ਵਾਸਤੇ ਲੱਭਦੇ ਪੈਂਦੇ ਨੇ ਇਹਨਾਂ ਨੂੰ ਪਤਾ ਸਾਰਿਆਂ ਨੂੰ 6 ਪੈਸੇ ਚ ਕਾਂਗਰਸ ਨੂੰ ਲੱਗਾ ਕਿਸੇ ਨੂੰ ਪਰ ਇਹ ਪਾਰਟੀ ਹਾਈ ਕਮਾਂਡ ਡਿਸਾਈਡ ਕਰੇਗੀ ਜਿਹੜਾ ਆਣਾ ਚਾਹੁੰਦਾ ਗੱਲਬਾਤ ਮੈਂ ਜ਼ਰੂਰ ਉਹਨਾਂ ਨਾਲ ਰੱਖੀ ਅਸੀਂ ਵੀ ਉੱਥੇ ਵੇਖਾਂਗੇ ਕਿਹੜਾ ਲਿਆਣ ਵਾਲਾ ਜਿਹੜਾ ਨਹੀਂ ਲਿਆਣ ਵਾਲਾ ਕਿਹੜਾ ਜਿੱਤਣ ਵਾਲਾ ਕਿਹੜਾ ਨਹੀਂ ਜਿੱਤਣ ਵਾਲਾ ਜਦੋਂ ਤੁਸੀਂ ਫਰੂਟ ਮਾਰਕੀਟ ਜਾਂਦੇ ਹੋ ਉਦੋਂ ਤੁਸੀਂ ਤਾਜ਼ਾ ਫਲ ਵੇਖਦੇ ਹੋ ਜਿਹੜਾ ਕੋ ਗਲਿਆ ਹੁੰਦਾ ਤੁਸੀਂ ਛੱਡ ਦਿੰਦੇ ਜਿਹੜਾ ਚੰਗਾ ਹੁੰਦਾ ਤੁਸੀਂ ਲੈ ਲੈਂਦੇ ਸੋ ਇਹ ਸਾਰਾ ਕੁਝ ਹੋਏਗਾ ਟਾਈਮ 'ਤੇ ਹੋਏਗਾ ਜਦੋਂ ਵਕਤ ਆਏਗਾ ਐਸੀ ਹੀ ਵਿਧਾਨ ਸਭਾ 'ਚ ਲਾਈਨ 'ਚ ਲਾ ਕੇ ਫੋਟੋ ਖਿਚਾ ਕੇ ਤਾਂ ਦੱਸਾਂਗੇ ਕਿ ਆ ਅਮਨ अरोड़ा ਸਾਹਿਬ ਅਮਨ अरोड़ा ਨੇ ਚਾਹ ਕਿਹਾ ਤੁਹਾਨੂੰ ਜੀ ਬੈਠੀ ਪਹਿਲੀ ਪਹਿਤੀ ਸੁਣੋ ਮੈਂ ਇੱਕ ਜ਼ਿੰਮੇਵਾਰ ਪੋਲੀਟੀਸ਼ੀਅਨ ਆ ਮੈਂ ਇਸੇ ਇਨਾਂ ਨੂੰ ਦਵਾਂਗਾ ਇਨਾਂ ਨੂੰ ਮੈਨੂੰ ਚਲੇ ਮੇਰੀ ਗੱਲ ਸੁਣ ਲੋ ਇੱਕ ਮਿੰਟ ਮੇਰੀ ਗੱਲ ਸੁਣੋ ਇੱਕ ਮੇਰੀ ਸੁਣ ਲੋ ਇਹ ਵੱਡੀ ਗੱਲ ਨਹੀਂ ਹੋਏਗੀ ਅਮਨ अरोड़ा ਵੀ ਨਾਲ ਆ ਇਹ ਢਾਈ ਪਾ ਲੈਣ ਤੋਂ ਇਹ ਵੀ ਇੱਥੇ ਆ ਜਿਹੜਾ ਜਿਹੜਾ ਭਗਵੰਤੇ ਤੁਰ ਜਾਣਾ ਭਾਵੇਂ ਪਾਬਾ ਅਮਨ ਰੋੜਾ ਕਾਂਗਰਸ ਆ ਲੈਣਾ ਸਾਰਾ ਕੰਮ ਐਪਲੀਕੇਸ਼ਨ ਲਾ ਕੇ ਦੇਦੇ ਤੁਹਾਡੇ ਫਟਾ ਸ਼ਰੀ ਕਾਂਗਰਸ ਨਾਲ ਹੈ ਆਤਮਾ ਜਿਹੜੀ ਕਿ ਪਿਛੇ ਨਾਲ ਜਾ ਚੁੱਕੀ ਹੈ ਲੋ ਇਹਨੂੰ ਜ਼ਿਆਦਾ ਪਤਾ ਹੁੰਦਾ ਕਿਉਂਕਿ ਇਸ ਟਾਈਮ ਅਮਨ ਰੋੜੇ ਨੂੰ ਪਤਾ ਮੇਰੀ ਆਤਮਾ ਕਿਤੇ ਕਿਉਂਕਿ ਭੜਕ ਜ਼ਿਆਦਾ ਨਹੀਂ ਰਹੀ ਤੋਂ ਇਸ ਗੱਲ ਕਰ ਉਹ ਤਾਂ ਫਿਕਰ ਕਰਨੀ ਲੋੜ ਨਹੀਂ ਬਟ ਅੱਜ ਮੈਂ ਨਾਲ ਦੀ ਤੁਸੀਂ ਵੇਖੋ ਸੈਂਸਿਟੀਵਿਟੀ ਕਿੰਨੀ ਅੱਜ ਸੈਸ਼ਨ ਦਾ ਪਹਿਲਾ ਦਿਨ ਹੈ 6 ਮਹੀਨਿਆਂ ਬਾਅਦ ਸੈਸ਼ਨ ਹੋ ਰਿਹਾ ਵਿੰਟਰ ਸੈਸ਼ਨ ਹੋਇਆ ਨਹੀਂ ਤੇ ਚੀਫ ਮਿਸਟਰ ਇਹਨਾਂ ਦਾ ਇੱਥੇ ਮੀਟਿੰਗ ਚੀਨਿਆ ਮੁੱਖ ਮੰਤਰੀ ਕਿੰਨੇ ਕੋ ਤੁਸੀਂ ਵੇਖੋ ਅੱਜ ਮੁੱਖ ਮੰਤਰੀ ਗੈਰ ਹਾਜ਼ਰ ਨੇ ਇਹ ਕਿੰਨੀ ਇੱਕ ਜ਼ਿੰਮੇਵਾਰ ਇਹਨਾਂ ਦੀ ਸਰਕਾਰ ਕਿਸੇ ਗੱਲ ਦਾ ਜਵਾਬ ਨਹੀਂ ਅਜ ਮਾਈਨਿੰਗ ਦੀ ਗੱਲ ਮੈਂ ਕੀਤੀ ਕਿ 18000 ਕਰੋੜ 20000 ਕਰੋੜ ਰੁਪਈਆ ਕੇਜਰੀਵਾਲ ਸਾਹਿਬ ਨੇ ਕਿਹਾ ਸੀ ਸਾਲਾਨਾ ਮੈਂ ਦਵਾਂ ਪਿਛਲੇ 3 ਸਾਲ ਦੀ ਐਵਰੇਜ 288 ਕਰੋੜ ਮੈਂ ਇਹ ਗੱਲ ਕੀਤੀ ਅੱਜ ਇੱਕ ਆ ਜਿਹੜਾ ਆਨੰਦਪੁਰ ਸਾਹਿਬ ਹਲਕਾ ਹੈ ਉਹਦੇ ਵਿੱਚ ਕੁਝ ਕੇਸਸ ਰਜਿਸਟਰ ਕੀਤੇ ਗਏ ਨੇ ਇਹਦੇ ਨਾਲ ਦੇ ਕੇਸਸ ਪਹਿਲੇ ਵੀ ਰਜਿਸਟਰ ਹੋਏ ਸੀ ਫਿਰ ਰਜਿਸਟਰ ਨੂੰ ਦੇਰ ਹੈ ਕੇ ਪੁਲਿਸ ਨੂੰ ਕਲੀਨ ਚਿੱਠੀ ਦੇ ਦਿੰਦੀ ਹੈ ਇੱਕ ਸਿਟਿੰਗ ਕੈਬਨਿਟ ਮੰਤਰੀ ਦੇ ਸਾਰੇ ਰਿਸ਼ਤੇਦਾਰਾਂ ਦਾ ਇਹ ਜਿਹੜਾ ਹੈ ਉਥੇ ਕ੍ਰਾਸ਼ਰ ਚੱਲ ਰਿਹਾ ਹੈ ਕਹ ਤੁਸੀਂ ਹਰਾਡ ਹੋਗੇ ਕ੍ਰਸ਼ਰ ਚੱਲਦਿਆਂ ਨੂੰ 3 ਸਾਲ ਹੋ ਗਏ ਨੇ ਕ੍ਰਸ਼ਰ ਕੋਲ ਕੋਈ ਬਿਜਲੀ ਦਾ ਕਨੈਕਸ਼ਨ ਐ ਜਨਰੇਟਰ ਤੇ ਨਜਾਇਜ਼ ਕ੍ਰਸ਼ਰ ਚੱਲ ਰਿਹਾ ਤੇ ਅਗਲੀ ਗੱਲ ਮੈਂ ਹੋਰ ਇਹਨਾਂ ਨੂੰ ਕਹਾਂ ਕਿ ਮੈਨੂੰ ਜਵਾਬ ਦੋ 19700 ਕਰੋੜ ਰੁਪਇਆ ਸਿਲਾਨਾ ਵਿੱਚ ਕਮਸ ਟੂ 59000 ਕਰੋੜ ਰੁਪੀਆ ਇਨ 3 ਇਅਰਸ ਉਹ ਪੈਸੇ ਕਿੱਥੇ ਗਏ ਇਹਦਾ ਸਿੱਧਾ ਦਾਅਵਾ ਹੈ ਕਿ ਇਹ ਕੇਜਰੀਵਾਲ ਸਾਹਿਬ ਕੋਲ ਤੇ ਭਗਤੂ ਨਾਲ ਕੋਈ ਨਹੀਂ ਪੰਜਾਬ ਦੇ ਲੋਕ ਇਹਦਾ ਹਿਸਾਬ ਮੰਗਦੇ ਨੇ ਜਿਸ ਐਮਐਲਏ ਦੇ ਏਰੀਆ ਦੇ ਵਿੱਚ ਇਹ ਨਦੀਆਂ ਵਾਲਾ ਏਰੀਆ ਹੈ ਜਿੱਥੇ ਕ੍ਰੈਸਿਸ ਹੈ ਸਾਰੇ ਪੰਜਾਬ ਆ ਮੇਰੀ ਇਹ ਗੱਲ ਚੰਗੀ ਤਰ੍ਹਾਂ ਸੁਣੋ 5 ਲੱਖ ਰੁਪਈਆ ਪਰ ਮਹੀਨਾ ਉਹ ਐਮਐਲਏ ਜਾਂ ਉਹ ਮਿਨਿਸਟਰ ਜਿਹੜਾ ਉਗਰਾਇਕ ਹੋਰ ਬਹੁਤ ਸਾਰੀਆਂ ਗੱਲਾਂ ਕੱਲ ਅਸੀਂ ਰੱਖਾਂ ਉਹ ਸਾਰੀਆਂ ਗੱਲਾਂ ਤੁਹਾਡੇ ਸਾਹਮਣੇ ਕੱਲ ਮਿਟਾਂਗੇ ਸੋ ਇਹਨੂੰ ਸਿਰਿਓ ਹੀ ਮੈਂ ਬਿਲਕੁਲ ਜਿਹੜੀ ਅਮਨ ਰੋੜੇ ਦੀ ਗੱਲ ਏ ਇਹਨੂੰ ਮੈਂ ਨਿਕਾਲਣਾ ਮੈਂ ਅੱਜ ਵੀ ਇਹ ਰਿਟੈਰੀਏਟ ਕਰਨਾ ਕੱਲ ਵੀ ਕੀਤਾ ਸੀ ਅੱਜ ਵੀ ਕਰਨਾ ਕਿ ਬੱਤੀ ਐਨਐਲ ਇਹਨਾਂ ਦੇ ਟੱਚੇ ਨੇ ਟਾਈਮ ਆਨ ਤੇ ਅਸੀਂ ਸਾਬਤ ਕਰਨਾ